ਸਤਿ ਸ੍ਰੀ ਅਕਾਲ ਜੀ, ਮੈਂ ਜੋਗਿੰਦਰ ਸਿੰਘ ਤੇ vasda punjab ਤੇ ਅੱਜ ਅਸੀਂ ਰੋਜ਼ਾਨਾ ਦੀ ਤਰ੍ਹਾਂ ਜਿਹੜੀਆਂ ਪੰਜਾਬ ਚੋਣਾਂ ਨੂੰ ਲੈ ਕੇ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨੇ, ਕੀ ਕੁਝ ਨਵਾਂ ਹੋ ਰਿਹਾ, ਪਾਰਟੀਆਂ 'ਚ ਕੈਂਡੀਡੇਟਾਂ ਨੂੰ ਐਲਾਨਣ ਲਈ ਕਿਸ ਤਰ੍ਹਾਂ ਦਾ ਰੌਲਾ ਰੱਪਾ ਪਿਆ ਹੋਇਆ ਹੈ ਜਾਂ ਕਾਂਗਰਸ ਦੀ ਕੀ ਸਥਿਤੀ ਹੈ, Akali Dal ਜਿਹੜੀ ਖੇਤਰੀ ਪਾਰਟੀ ਹੈ ਪੰਜਾਬ ਦੀ ਉਹ ਕਿਸ ਤਰ੍ਹਾਂ ਸੁਰਖੀਆਂ 'ਚ ਹੈ ਤੇ ਉਹਦੇ ਨਾਲ ਹੀ ਭਾਜਪਾ ਵੱਲੋਂ ਜਿਹੜਾ ਪਾਰਟੀਆਂ ਨੂੰ, ਵਿਰੋਧੀ ਪਾਰਟੀਆਂ ਨੂੰ ਦੌੜ ਦੇਣ ਲਈ, ਭਾਜ ਦੇਣ ਲਈ ਕਿਸ ਤਰ੍ਹਾਂ ਦਾ ਪੈਂਤਰਾ ਅਪਣਾਇਆ ਜਾ ਰਿਹਾ ਤੇ ਉਹਦੇ ਨਾਲ ਹੀ ਕਾਂਗਰਸ ਦੀ ਖਾਸ ਕਰ ਲੁਧਿਆਣਾ ਸੀਟ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ, Bains ਦੀ ਜਿਹੜੀ Akali Dal 'ਚ ਵਾਪਸੀ ਦੀ ਗੱਲ ਚੱਲ ਰਹੀ ਆ ਉਹਦਾ ਕੀ ਅਸਰ ਹੋਵੇਗਾ ਤੇ ਉਹਦੇ ਨਾਲ ਹੀ ਬਿਕਰਮਜੀਤ ਸਿੰਘ majitha ਜਿਹੜੇ ਕਿ ਜਿਨ੍ਹਾਂ ਦਾ ਬਿਆਨ ਆਇਆ Dhindsa ਪਰਿਵਾਰ ਦੇ ਹੱਕ 'ਚ, ਉਹ ਬਿਆਨ ਦੀ ਕੀ ਅਹਿਮੀਅਤ ਹੈ, ਕਿਸ ਤਰ੍ਹਾਂ ਦੀ ਉਹਦੇ ਤੇ ਚਰਚਾ ਹੋਈ ਹੈ ਕੱਲ੍ਹ ਤੋਂ ਲੈ ਕੇ ਤੇ ਉਹਦੇ ਨਾਲ ਹੀ ਅੱਜ Dhindsa ਪਰਿਵਾਰ ਨੇ ਜਿਹੜੀ ਦੂਜੀ ਮੀਟਿੰਗ ਚੰਡੀਗੜ੍ਹ 'ਚ ਕੀਤੀ ਹੈ, ਉਹ ਮੀਟਿੰਗ 'ਚ ਕੀ ਰਿਜ਼ਲਟ ਆਇਆ, ਕਿਸ ਤਰ੍ਹਾਂ ਦੀ ਚਰਚਾ ਹੋਈ ਹੈ, ਕੀ ਫੈਸਲਾ ਲਿਆ Dhindsa ਪਰਿਵਾਰ ਨੇ, ਉਹਦੇ ਤੇ ਅੱਜ ਅਸੀਂ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali Dal. ਭਾਵੇਂ ਕਿ Akali Dal ਉਮੀਦਵਾਰ ਐਲਾਨਣ 'ਚ ਹਾਸ਼ੀਏ ਤੇ ਚੱਲ ਰਿਹਾ, Akali Dal ਅੰਦਰ ਜਿਹੜੀ ਫੁੱਟ ਉੱਭਰੀ ਹੈ Dhindsa ਪਰਿਵਾਰ ਦੇ ਟਿਕਟ ਕੱਟੀ ਜਾਣ ਕਰਕੇ, ਉਸ ਨੂੰ ਲੈ ਕੇ Akali Dal ਦੇ ਖਿਲਾਫ ਇੱਕ ਪਾਰਟੀ ਪ੍ਰਧਾਨ ਦੇ ਖਿਲਾਫ ਇੱਕ ਲਹਿਰ ਵੀ ਦੁਬਾਰਾ ਉੱਠੀ ਹੈ ਸੁਖਬੀਰ badal ਦੇ ਤੇ ਉਹਦੇ ਨਾਲ ਹੀ Akali Dal ਦੀ ਜਿਹੜੀ ਬਠਿੰਡਾ ਸੀਟ ਹੈ, ਜਿਹੜੀ ਉਹਨਾਂ ਦੀ ਆਪਣੀ ਸੀਟ ਮੰਨੀ ਜਾਂਦੀ ਹੈ, ਉਸ 'ਚ ਵੀ ਜਿਹੜਾ ਹਜੇ ਤੱਕ ਉੱਥੋਂ ਉਮੀਦਵਾਰ ਨਾ ਐਲਾਨਣ ਦਾ ਮੁੱਦਾ ਵੀ ਜਿਹੜਾ ਉਹ ਬਣਿਆ ਹੋਇਆ। ਤੇ ਇਹ ਸਾਰੇ ਨੂੰ ਲੈ ਕੇ ਜਿਹੜਾ ਜਿੱਥੇ Akali Dal ਘਿਰਿਆ ਨਜ਼ਰ ਆ ਰਿਹਾ, ਹਾਸ਼ੀਏ ਤੇ ਨਜ਼ਰ ਆ ਰਿਹਾ, ਉੱਥੇ ਇੱਕ ਨਵਾਂ Bains ਦੀ ਜਿਹੜੀ ਹੈ ਸਿਮਰਨਜੀਤ ਸਿੰਘ Bains ਦੀ ਲੁਧਿਆਣਾ ਤੋਂ ਵਾਪਸੀ ਨਾਲ ਕਿਸ ਤਰ੍ਹਾਂ ਦਾ ਲੁਧਿਆਣਾ ਹਲਕੇ 'ਚ ਪ੍ਰਭਾਵ ਪਵੇਗਾ, ਇੱਕ ਵੱਡਾ ਮੁੱਦਾ ਹੈ। ਤੇ ਉਹਦੇ ਨਾਲ ਹੀ ਅੱਜ ਨਵੀਂ ਇੱਕ ਚਰਚਾ ਛਿੜੀ ਹੈ ਕਿ ਲੁਧਿਆਣਾ ਹਲਕੇ ਤੋਂ Akali Dal ਦੇ ਜਿਹੜੇ ਸਰਮੌਰ ਆਗੂ ਆ, ਜਿਹੜੇ ਕਿ ਮਨਪ੍ਰੀਤ ਸਿੰਘ Ayali, ਜਿਨ੍ਹਾਂ ਬਾਰੇ ਚਰਚਾ ਹੈ ਕਿ ਉਹ ਚੁੱਪੀ ਸਾਧੀ ਬੈਠੇ ਨੇ, ਉਹਨਾਂ ਦੀ ਚੁੱਪੀ 'ਚ ਕੀ ਰਾਜ ਹੈ, ਉਹ ਕਿਉਂ ਚੁੱਪ ਨੇ, ਉਹਨਾਂ ਦੀ ਦੂਰ ਅੰਦੇਸ਼ੀ ਤੇ ਅੱਜ ਚਰਚਾ ਹੋਈ ਹੈ। ਔਰ Akali Dal 'ਚ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ 'ਚ ਮੋੜ ਆਉਣ ਵਾਲਾ ਹੈ, Dhindsa ਪਰਿਵਾਰ ਤੋਂ ਬਾਅਦ ਕੀ Ayali ਨੂੰ ਵੀ ਕਿਤੇ ਝਟਕਾ ਤਾਂ ਨਹੀਂ ਦਿੱਤਾ ਜਾ ਸਕਦਾ, ਜਾਂ Ayali ਨੂੰ ਜਿਹੜਾ ਉਹਨਾਂ ਦਾ ਸਿਆਸੀ ਕੱਦ ਉੱਭਰਿਆ, ਭਾਵੇਂ ਉਹ ਜਿਮਨੀ ਚੋਣ 'ਚ ਉਹਨਾਂ ਦੀ ਜਿੱਤ ਹੋਵੇ ਕਾਂਗਰਸ ਦੇ ਸਮੇਂ, ਭਾਵੇਂ aam aadmi party ਦੀ ਹਨੇਰੀ 'ਚ ਉਹਨਾਂ ਦੀ ਜਿੱਤ ਹੋਵੇ ਜਿਹਦੇ ਨਾਲ ਉਹਨਾਂ ਦਾ ਸਿਆਸੀ ਕੱਦ ਉੱਭਰਿਆ ਤੇ ਉਹਦੇ ਨਾਲ ਹੀ ਉਹਨਾਂ ਦਾ ਵੱਡਾ ਫੈਸਲਾ ਜਿਹੜਾ ਕਿ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਹੋਈ ਸੀ, ਉਹ 'ਚ ਜਿਹੜੇ ਸੁਝਾਅ ਆਏ ਸੀ Akali Dal ਦੇ ਗਰਾਊਂਡ ਲੈਵਲ ਤੋਂ ਲੈ ਕੇ ਜਾਂ ਹਲਕਾ ਲੈਵਲ ਤੋਂ ਲੈ ਕੇ ਜਿਹੜੇ ਆਮ ਵਰਕਰਾਂ ਦੇ ਸੁਝਾਅ ਸੀ, ਉਸ ਕਮੇਟੀ ਵੱਲੋਂ ਜਿਹੜੀ ਉਹ ਰਿਪੋਰਟ ਪੇਸ਼ ਹੋਈ ਸੀ, ਉਸ ਰਿਪੋਰਟ ਤੇ Akali Dal ਦੇ ਵਿਧਾਇਕ ਮਨਪ੍ਰੀਤ ਸਿੰਘ Ayali ਦਾ ਜਿਹੜਾ ਸਖਤ ਸਟੈਂਡ ਹੈ, ਦ੍ਰਿੜਤਾ ਹੈ, ਵਿਸ਼ਵਾਸ ਹੈ, ਉਹ ਉਸੇ ਤਰ੍ਹਾਂ ਕਾਇਮ ਹੈ। ਇਹ ਸਾਰੇ ਮੁੱਦਿਆਂ ਤੇ ਅੱਜ ਅਸੀਂ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਚਰਚਾ ਛੇੜ ਲੈਂਦੇ ਹਾਂ ਕਿ Akali Dal ਭਾਵੇਂ ਹਾਸ਼ੀਏ ਤੇ ਹੈ, Akali Dal 'ਚ ਅੰਦਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਤੇ ਉਹਦੇ ਬਾਵਜੂਦ ਵੱਡੀ ਚਰਚਾ ਜਿਹੜੀ ਹੈ Akali Dal ਤੇ ਹੈ, ਭਾਵੇਂ ਉਹ ਇਲੈਕਟ੍ਰੋਨਿਕ ਮੀਡੀਆ ਹੋਵੇ, ਭਾਵੇਂ ਸੋਸ਼ਲ ਮੀਡੀਆ ਹੋਵੇ, ਭਾਵੇਂ ਪ੍ਰਿੰਟ ਮੀਡੀਆ ਹੋਵੇ, Akali Dal ਦੀ ਚਰਚਾ ਬਹੁਤ ਹੋ ਰਹੀ ਹੈ। ਔਰ ਇਹ ਗੱਲ ਹੈ ਕਿ ਕਈ ਵਾਰ ਪਾਰਟੀਆਂ ਜਿਹੜੀਆਂ ਨੇ ਉਹ ਵਿਰੋਧੀ ਪਾਰਟੀਆਂ ਤੋਂ ਲੋਕਾਂ ਦਾ ਧਿਆਨ ਖਿੱਚਣ ਲਈ ਕਈ ਨੈਗੇਟਿਵ ਮੁੱਦੇ ਵੀ ਜਿਹੜੀਆਂ ਆਪਦੇ ਹੱਕ 'ਚ ਸਮਝਦੀਆਂ ਨੇ। ਔਰ Akali Dal ਵੀ ਇਸ ਸਮੇਂ ਭਾਵੇਂ ਘਿਰਿਆ ਹੋਇਆ ਹੈ ਔਰ Akali Dal ਦੇ ਖਿਲਾਫ ਜਿਹੜੀ ਹੈ ਲੋਕਾਂ 'ਚ, ਟਕਸਾਲੀ ਅਕਾਲੀਆਂ 'ਚ ਵੀ ਜਿਹੜੀ ਇੱਕ ਲਹਿਰ ਖੜੀ ਹੋਈ ਸੀ ਜਾਂ ਪੰਥਕ ਏਜੰਡੇ ਨੂੰ ਲੈ ਕੇ Akali Dal ਘਿਰਿਆ ਹੋਇਆ ਸੀਗਾ, ਅਕਾਲੀ ਪੰਥਕ ਏਜੰਡੇ ਤੋਂ ਪਾਸੇ ਜਾਣ ਕਰਕੇ, ਤੇ ਉਹਦੇ ਨਾਲ ਹੀ ਟਕਸਾਲੀ ਆਗੂਆਂ ਨੂੰ ਨਜ਼ਰਅੰਦਾਜ਼ ਕਰਨ ਕਰਕੇ ਘਿਰਿਆ ਹੋਇਆ ਸੀ, ਤੇ ਉਹਦੇ ਨਾਲ ਹੀ ਇੱਕ ਵੱਡਾ ਝਟਕਾ Dhindsa ਪਰਿਵਾਰ ਨੂੰ ਸ਼ਾਮਲ ਕਰਨਾ ਤੇ ਉਹਦੇ ਨਾਲ ਹੀ ਉਸ ਪਰਿਵਾਰ ਨੂੰ ਵੱਡਾ ਝਟਕਾ ਦੇ ਦੇਣਾ, ਇਹ ਸਾਰੇ ਮੁੱਦੇ ਜਿਹੜੇ ਨੇ ਚਰਚਾ 'ਚ ਹੋਣ ਕਰਕੇ ਜਿਹੜਾ ਲੋਕਾਂ ਦਾ ਧਿਆਨ ਵੀ ਹੈ, ਮੀਡੀਆ ਦਾ ਧਿਆਨ ਵੀ ਹੈ, ਉਹ ਜਿਹੜਾ ਹੈਗਾ Akali Dal ਤੇ ਟਿਕਿਆ ਹੋਇਆ। ਤੇ ਗੱਲ ਕਰੀਏ ਕਿ Bains ਦੀ ਜਿਹੜੀ ਵਾਪਸੀ ਹੋ ਰਹੀ ਹੈ ਔਰ ਸਿਮਰਜੀਤ ਸਿੰਘ Bains ਜਿਹੜੇ ਨੇ ਉਹ ludhiana 'ਚ ਇੱਕ ਮਜ਼ਬੂਤ ਦਾਅਵੇਦਾਰ, ਮਜ਼ਬੂਤ ਉਮੀਦਵਾਰ। ਜੇ ਪਿਛਲੀਆਂ ਚੋਣਾਂ ਤੇ ਝਾਤ ਮਾਰੀਏ ਤਾਂ ਸਿਮਰਜੀਤ ਸਿੰਘ Bains ਜਿੰਨੇ ਵਾਰੀ ਵੀ ਇਸ ਹਲਕੇ ਤੋਂ ਚੋਣ ਲੜੇ ਨੇ, ਭਾਵੇਂ ਉਹ ਜਿੱਤ ਤੇ ਤੱਕ ਨਹੀਂ ਪਹੁੰਚੇ ਪਰ ਦੂਸਰੇ ਨੰਬਰ ਤੱਕ ਉਹ ਗਏ ਨੇ। ਔਰ ਦਿਹਾਤੀ ਹਲਕਿਆਂ 'ਚ, ਚਾਹੇ ਉਹ ਜਗਰਾਉਂ ਹਲਕਾ ਹੋਵੇ, ਚਾਹੇ ਉਹ ਈਵਨ Ayali ਦਾ ਦਾਖਾ ਹਲਕਾ ਵੀ ਹੋਵੇ, ਉੱਥੇ ਵੀ ਉਹਨਾਂ ਦੀ ਜਿਹੜੀ ਪਕੜ ਉਹ ਮਜ਼ਬੂਤ ਰਹੀ ਹੈ ਔਰ ਜੇਤੂ ਰਹਿ ਕੇ ਉਹ ਉੱਭਰੇ ਨੇ। ਕਿ ਜਿਸ ਤਰ੍ਹਾਂ ਗੱਲ ਚੱਲ ਰਹੀ ਹੈ ਕਿ ਸਿਮਰਜੀਤ ਸਿੰਘ Bains, ਭਾਵੇਂ ਉਹਨਾਂ ਬਾਰੇ ਪਹਿਲਾਂ ਇਹ ਸੀ ਕਿ ਉਹ ਕਾਂਗਰਸ ਪਾਰਟੀ 'ਚ ਜਾਣਾ ਚਾਹੁੰਦੇ ਸੀ ਔਰ ਕਾਂਗਰਸ ਪਾਰਟੀ ਦੀ ਹਾਈ ਕਮਾਨ ਤੱਕ ਉਹਨਾਂ ਦੀ ਗੱਲ ਵੀ ਹੋਈ ਸੀ, ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ, ਉਹਨਾਂ ਦੀ ਨਾਲ ਲਿਜਾ ਕੇ ਉਹਨਾਂ ਨੂੰ ਹਾਈ ਕਮਾਨ ਤੱਕ ਪਹੁੰਚ ਕਰਵਾਈ ਸੀ, ਪਰ ਇਹਦੇ ਬਾਵਜੂਦ ਜਿਹੜਾ ਭਾਰਤ ਭੂਸ਼ਣ ਆਸ਼ੂ ਹੈ ਜਾਂ ਹੋਰ ਜਿਹੜਾ ਇੱਥੋਂ ਦਾ ਕਾਂਗਰਸੀ ਧੜਾ, ਜਿਨ੍ਹਾਂ ਨੇ ਇਕੱਠੇ ਹੋ ਕੇ Bains ਦੀ ਸ਼ਮੂਲੀਅਤ ਪਾਰਟੀ 'ਚ ਤੇ ਉਹਦੇ ਨਾਲ ਹੀ ਉਹਨਾਂ ਨੂੰ ਟਿਕਟ ਦੇਣ ਦੇ ਮੁੱਦੇ ਤੇ ਉਹਨਾਂ ਨੂੰ ਪਿੱਛੇ ਇੱਕ ਵਾਰ ਧੱਕਤਾ ਸੀ। ਤੇ ਉਹਦੇ ਨਾਲ ਹੀ ਉਸ ਤੋਂ ਬਾਅਦ ਇਹ ਵੀ ਚਰਚਾ ਚੱਲੀ, ਇਹ ਸੱਚ ਹੈ, ਚਰਚਾ ਹੀ ਨਹੀਂ, ਕਿ ਸਿਮਰਜੀਤ ਸਿੰਘ Bains ਨੇ aam aadmi party ਤੱਕ ਵੀ ਪਹੁੰਚ ਕੀਤੀ ਸੀ। Aam Aadmi Party ਦੇ ਸੰਜੇ ਸਿੰਘ ਨੂੰ ਉਹ ਦਿੱਲੀ 'ਚ ਮਿਲੇ ਸੀ। ਉਸ ਮੀਟਿੰਗ 'ਚ ਉਹਨਾਂ ਦਾ ਜਿਹੜਾ ਇਸ ਹਲਕੇ ਤੋਂ ਟਿਕਟ ਨਾ ਮਿਲਣਾ ਜਾਂ ਕਹਿ ਲਓ ਜਾਂ ਜੈਸ ਨਾ ਹੋਣਾ ਟਿਕਟ, ਤੇ ਉਹਨਾਂ ਦੀ ਥਾਂ ਤੇ ਜਿਹੜਾ ਜਦੋਂ ਜਿਹੜੇ ਪੱਪੀ ਪ੍ਰਾਸ਼ਰ ਉਹਨਾਂ ਨੂੰ ਉਮੀਦਵਾਰ ਐਲਾਨ ਦੇਣਾ aam aadmi party ਵੱਲੋਂ, ਤਾਂ ਉਹਨਾਂ ਦਾ ਤੀਸਰਾ ਜਿਹੜਾ ਝੁਕਾਅ ਹੈ ਹੁਣ Akali Dal ਵੱਲ ਨਜ਼ਰ ਆ ਰਿਹਾ। ਔਰ ਉਹਨਾਂ ਨੂੰ ਜਿਹੜੀ ਮੀਡੀਆ 'ਚ ਇੱਕ ਚਰਚਾ ਹੋਈ ਹੈ ਕਿ Akali Dal ਵੱਲੋਂ ਵੀ ਉਹ ਇਸ ਹਲਕੇ ਤੋਂ ਉਮੀਦਵਾਰ ਬਣ ਸਕਦੇ ਨੇ, ਕਿਉਂਕਿ Akali Dal ਇਸ ਹਲਕੇ 'ਚ ਅਜੇ ਤੱਕ ਆਪਣਾ ਉਮੀਦਵਾਰ ਐਲਾਨਣ 'ਚ ਪਛੜਿਆ ਹੋਇਆ। ਭਾਵੇਂ ਕਿ ਇਸ ਹਲਕੇ ਤੋਂ ਜਿਹੜੇ ਕਾਂਗਰਸ ਤੋਂ ਭਾਜਪਾ ਸ਼ਾਮਲ ਹੋਏ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਭਾਜਪਾ ਨੇ ਟਿਕਟ ਦੇ ਦਿੱਤੀ ਹੈ। ਉਹਦੇ ਨਾਲ aam aadmi party ਨੇ ਵੀ ਜਿਹੜਾ ਪੱਪੀ ਜੀ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ। ਔਰ Akali Dal ਜਿਹੜਾ ਕਿ ਖੇਤਰੀ ਪਾਰਟੀ ਹੈ, ਜਿੱਥੇ ਉਹ ਬਠਿੰਡੇ 'ਚ ਇਸ ਮੁੱਦੇ ਤੇ ਘਿਰਿਆ ਹੋਇਆ ਜਾਂ ਟਿਕਟਾਂ ਐਲਾਨਣ 'ਚੋਂ ਘਿਰਿਆ ਹੋਇਆ, ਉੱਥੇ ਲੁਧਿਆਣਾ ਹਲਕਾ ਵੀ ਅੱਜ ਕੱਲ੍ਹ ਚਰਚਾ 'ਚ ਆ ਗਿਆ, ਕਿਉਂਕਿ ਲੁਧਿਆਣਾ ਹਲਕੇ ਤੋਂ ਬੈਂਸ ਦੀ ਵਾਪਸੀ ਹੋਣ ਦੀ ਖਬਰ ਆਈ ਹੈ। ਔਰ ਉਹਦੇ ਨਾਲ ਹੀ ਗੱਲ ਕਰ ਲਈਏ ਕਿ ਇਸ ਹਲਕੇ ਤੋਂ ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਟਿਕਟ ਦੇਣ ਦੀ ਗੱਲ ਚੱਲ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਉਹਨਾਂ ਦੀ ਸਪੋਰਟ ਹੈ, ਉਹਨਾਂ ਦੀ ਹਮਾਇਤ ਹੈ, ਉਹ ਇੱਥੋਂ ਦੇ ਮਜ਼ਬੂਤ ਜਿਹੜੇ ਵਿਧਾਇਕ ਨੇ, ਭਾਵੇਂ ਮਾਲਵੇ 'ਚ ਜੇ ਦੇਖੀਏ ਤਾਂ ਇੱਕੋ ਇੱਕ Akali Dal ਦੇ ਵਿਧਾਇਕ ਨੇ ਮਨਪ੍ਰੀਤ ਸਿੰਘ Ayali, ਉਹ ਉਹਨਾਂ ਦੀ ਸਪੋਰਟ ਤੇ ਨੇ, ਉਹਨਾਂ ਦੀ ਪਿੱਠ ਤੇ ਨੇ ਔਰ ਇਹਨਾਂ ਦੀ ਆਪਸੀ ਜਿਹੜੀ ਬੜੀ ਸਾਂਝ ਹੈ। ਜੇ Akali Dal ਇੱਥੋਂ ਬੈਂਸ ਨੂੰ ਉਮੀਦਵਾਰ ਐਲਾਨਦਾ ਤਾਂ ਜਿਹੜੀ Akali Dal ਦਾ ਇੱਕ ਝਟਕਾ ਜਿਹੜਾ ਉਹ ਮਨਪ੍ਰੀਤ Ayali ਨੂੰ ਵੀ ਹੋਵੇਗਾ, ਕਿਉਂਕਿ ਮਨਪ੍ਰੀਤ Ayali ਰਣਜੀਤ ਸਿੰਘ ਢਿੱਲੋਂ ਦੀ ਸਪੋਰਟ ਕਰਦਾ, ਉਹਦੇ ਲਈ ਟਿਕਟ ਮੰਗ ਰਿਹਾ। ਤੇ ਉਹਦੇ ਨਾਲ ਹੀ ਇਹ ਵੀ ਚਰਚਾਵਾਂ ਚੱਲ ਰਹੀਆਂ ਕਿ ਜਿਸ ਤਰ੍ਹਾਂ Dhindsa ਪਰਿਵਾਰ ਨੂੰ badal ਵੱਲੋਂ ਝਟਕਾ ਦਿੱਤਾ ਗਿਆ, ਉਸੇ ਤਰ੍ਹਾਂ ਕਿਤੇ ਇਸ ਹਲਕੇ 'ਚ Ayali ਨੂੰ ਵੀ ਝਟਕਾ ਤਾਂ ਨਹੀਂ ਦੇ ਦਿੱਤਾ ਜਾਵੇਗਾ ਰਣਜੀਤ ਸਿੰਘ ਢਿੱਲੋਂ ਦੀ ਟਿਕਟ ਕੱਟ ਕੇ। ਜਾਂ ਦੂਸਰੀ ਗੱਲ ਕਰੀਏ ਕਿ ਜਿਹੜੀ Ayali ਹੈ ਤੇ ਉਹਦੇ ਨਾਲ ਹੀ ਬੈਂਸ ਹੈ, ਉਹਨਾਂ ਵਿਚਕਾਰ ਵੀ ਜਿਹੜੀ ਹੈ, ਜਿੱਥੇ ਇੱਕ ਦੂਜੇ ਦੇ ਖਿਲਾਫ ਚੋਣਾਂ ਲੜ ਚੁੱਕੇ ਨੇ, ਉੱਥੇ ਉਹਦੇ ਨਾਲ ਹੀ ਉਹਨਾਂ 'ਚ ਆਪਸੀ ਨਿੱਜੀ ਰੰਜਿਸ਼ ਵੀ ਪਿਛਲੇ ਸਮੇਂ 'ਚ ਜਦੋਂ ਬੈਂਸ ਪਰਿਵਾਰ Akali Dal 'ਚ ਸੀ ਤਾਂ ਉਸ ਸਮੇਂ ਉਹਨਾਂ 'ਚ ਨਿੱਜੀ ਟਕਰਾਅ ਵੀ ਹੁੰਦਾ ਨਜ਼ਰ ਆਇਆ ਸੀ, ਕਈ ਥਾਵਾਂ ਤੇ ਉਹ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੁੰਦੇ ਵੀ ਨਜ਼ਰ ਆਏ ਸੀ। ਇਹ ਵੀ ਚਰਚਾ ਚੱਲ ਰਹੀ ਹੈ ਕਿ ਜੇ ਬੈਂਸ ਪਰਿਵਾਰ ਨੂੰ ਇੱਥੋਂ ਲਿਆਂਦਾ ਜਾਂਦਾ ਤਾਂ ਉਹਦੇ ਨਾਲ ਇੱਕ ਜਿੱਥੇ Ayali ਨੂੰ ਇੱਕ ਝਟਕਾ ਹੋਵੇਗਾ ਜਾਂ Ayali ਤੋਂ ਪਾਸੇ ਹੋ ਕੇ ਉਹਨਾਂ ਨੂੰ ਲਿਆਂਦਾ ਜਾਂਦਾ ਹੋਵੇਗਾ, ਉੱਥੇ ਜਿਹੜਾ ਬੈਂਸ ਪਰਿਵਾਰ, ਕਿਉਂਕਿ ਉਹਨਾਂ ਦਾ ਸਿਮਰਨਜੀਤ ਬੈਂਸ ਦਾ ਉਹਨਾਂ ਦਾ ਇੱਥੇ ਰਸੂਖ ਵੀ ਹੈਗਾ, ਤੇ ਕਿਤੇ ਇਹ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਕਿਤੇ ਇਸੇ ਤਰ੍ਹਾਂ Ayali ਦੇ ਮੁਕਾਬਲੇ ਇਸ ਹਲਕੇ 'ਚ ਉਹਨਾਂ ਨੂੰ ਉਭਾਰਨ ਲਈ ਜਾਂ ਇਸ ਇਲਾਕੇ 'ਚ ਉਹਨਾਂ ਨੂੰ ਉਭਾਰਨ ਲਈ ਤਾਂ ਨਹੀਂ Akali Dal 'ਚ ਲਿਆਂਦਾ ਜਾ ਰਿਹਾ। ਤੇ ਉਹਦੇ ਨਾਲ ਹੀ ਇਹ ਇੱਕ Ayali ਦੇ ਜਿਹੜਾ ਉਹਨਾਂ ਦਾ ਸਿਆਸੀ ਕੱਦ ਹੈ, ਜਿਹੜਾ ਉੱਠਿਆ ਹੋਇਆ ਕੱਦ ਹੈ, ਉਹਨੂੰ ਛਾਂਗਣ ਲਈ ਤਾਂ ਨਹੀਂ ਇਹ ਕਾਰਵਾਈ ਹੋ ਰਹੀ। ਇਹ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਆਉਣ ਵਾਲੇ ਸਮੇਂ 'ਚ, ਕਿਉਂਕਿ ਇੱਕ ਦੋ ਦਿਨਾਂ 'ਚ ਉਮੀਦ ਕੀਤੀ ਜਾ ਰਹੀ ਹੈ ਕਿ 20 ਨੂੰ ਜਿਹੜਾ Akali Dal ਇਸ ਹਲਕੇ ਤੋਂ ਆਪਣਾ ਉਮੀਦਵਾਰ ਐਲਾਨ ਦੇਵੇਗਾ ਔਰ 20 ਨੂੰ Akali Dal ਕੀ ਫੈਸਲਾ ਲੈਂਦਾ, ਢਿੱਲੋਂ ਨੂੰ ਲਿਆਉਂਦੇ ਆ, ਬੈਂਸ ਦੀ ਵਾਪਸੀ ਹੁੰਦੀ ਹੈ ਜਾਂ ਕੋਈ ਨਵਾਂ ਚਿਹਰਾ। ਜੇਕਰ ਗੱਲ ਕਰ ਲਈਏ ਤਾਂ ਹਰਚਰਨ ਸਿੰਘ ਗੋਲਬੜੀਆ, ਜਿਹੜੇ ਕਿ ਇੱਥੋਂ ਦੇ ਮੇਅਰ ਰਹੇ ਨੇ ਲੁਧਿਆਣਾ ਦੇ, ਉਹਨਾਂ ਦੇ ਨਾਂ ਦੀ ਵੀ ਚਰਚਾ ਚੱਲ ਰਹੀ ਹੈ, ਹੋਰ ਵੀ ਕਈ ਨਾਵਾਂ ਦੀ ਚਰਚਾ ਚੱਲ ਰਹੀ ਹੈ। ਉਹ ਕਿਹੜਾ ਚਿਹਰਾ ਆਉਂਦਾ ਹੈ, ਉਹ ਕਦੋਂ ਆਉਂਦਾ ਹੈ, ਇਹਦੀ ਉਡੀਕ ਹੋ ਰਹੀ ਹੈ। ਔਰ ਜਦੋਂ Akali Dal ਇਸ ਹਲਕੇ ਤੋਂ ਉਮੀਦਵਾਰ ਐਲਾਨਦਾ ਤਾਂ ਉਸ ਦੇ ਆਉਣ ਤੋਂ ਬਾਅਦ ਨਵੇਂ ਕੀ ਸਮੀਕਰਨ ਬਣਦੇ ਨੇ, ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਔਰ ਸਮਾਂ ਦੱਸੇਗਾ ਕਿ Akali Dal ਇਸ ਹਲਕੇ ਤੋਂ ਕਿਸ ਉਮੀਦਵਾਰ ਨੂੰ ਉਤਾਰਦੇ ਨੇ।
ਔਰ Akali Dal ਅੰਦਰ ਸਭ ਠੀਕ ਨਹੀਂ, ਉਸੇ ਤਰ੍ਹਾਂ ਇਸ ਹਲਕੇ 'ਚ ਵੀ, ਲੁਧਿਆਣਾ ਹਲਕੇ 'ਚ ਵੀ ਸਭ ਕੁਝ ਠੀਕ ਨਜ਼ਰ ਨਹੀਂ ਆ ਰਿਹਾ। ਅਜੇ ਤੱਕ Ayali ਚੁੱਪ ਹੈ। ਭਾਵੇਂ Ayali ਨੂੰ ਵੀ ਇਸ ਹਲਕੇ ਤੋਂ ਬਹੁਤ ਸਾਰੇ ਲੋਕਾਂ ਦੀ, ਹਲਕੇ ਦੇ ਲੋਕਾਂ ਦੀ ਕਹਿ ਲਓ, ਜਾਂ ਕਿਉਂਕਿ Ayali ਇਕੱਲੇ ਆਪਣੇ ਹਲਕੇ 'ਚ ਨਹੀਂ, ਨਾਲ ਦੇ ਹਲਕਿਆਂ 'ਚ ਵੀ ਉਹ ਚੰਗਾ ਪ੍ਰਭਾਵ ਰੱਖਦੇ ਨੇ। ਪੂਰੇ ਪੰਜਾਬ ਦੀ ਨੌਜਵਾਨਾਂ 'ਚ ਉਹਨਾਂ ਦਾ ਨਾਂ ਹੈ ਔਰ ਪੰਥਕ ਏਜੰਡੇ ਨਾਲ ਜੁੜੇ ਹੋਣ ਕਰਕੇ ਉਹਨਾਂ ਦੇ ਨਾਂ ਦੀ ਵੀ ਚਰਚਾ ਚੱਲੀ ਹੈ। ਲੁਧਿਆਣਾ ਮੀਟਿੰਗ 'ਚ ਸੁਖਬੀਰ ਸਿੰਘ ਬਾਦਲ ਦੀ ਮੀਟਿੰਗ 'ਚ ਉਹਨਾਂ ਵੱਲੋਂ ਦੇਰੀ ਨਾਲ ਪੁੱਜਣਾ ਜਾਂ ਉਹਨਾਂ ਦੇ ਨਾਂ ਦੀ ਚਰਚਾ ਜਾਂ ਉਹਨਾਂ ਨੂੰ ਉਹਨਾਂ ਦੇ ਨਾਂ ਤੇ ਲੋਕਾਂ ਵੱਲੋਂ ਸੁਝਾਅ ਦੇਣਾ ਕਿ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇ, ਪਰ ਅਜੇ ਤੱਕ ਇਹ ਹੈ ਕਿ ਨਾ ਹੀ ਸੁਖਬੀਰ ਬਾਦਲ ਵੱਲੋਂ ਉਹਨਾਂ ਨੂੰ ਅਪਰੋਚ ਕੀਤੀ ਗਈ ਹੈ ਕਿ ਉਹ ਇਸ ਹਲਕੇ ਤੋਂ ਚੋਣ ਲੜਨ ਤੇ ਨਾ ਹੀ Ayali ਖੁਦ ਹੀ ਇੰਟਰਸਟਡ ਹੈ ਕਿ ਉਹ ਚੋਣ ਲੜਨ। ਪਰ ਉਹ ਇਹ ਜ਼ਰੂਰ ਹੈ ਕਿ ਇਸ ਹਲਕੇ ਤੋਂ ਰਣਜੀਤ ਸਿੰਘ ਢਿੱਲੋਂ ਦੀ ਜ਼ਰੂਰ ਜ਼ਰੂਰ ਸਪੋਰਟ ਕਰਦੇ ਨੇ ਔਰ ਇਸ ਹਲਕੇ ਤੋਂ ਜਿਹੜਾ ਵੀ ਉਮੀਦਵਾਰ ਉਤਰਦਾ, ਉਹਦੇ ਪਿੱਠ ਤੇ ਜੇ Ayali ਆਉਂਦੇ ਨੇ ਤਾਂ ਉਹ ਬੜਾ ਵੱਡਾ ਪ੍ਰਭਾਵ ਹੋਵੇਗਾ। ਭਾਵੇਂ ਕਿ ਸੁਖਬੀਰ ਬਾਦਲ ਜੇ ਕਿ ਗੱਲ ਕਰੀਏ ਤਾਂ ਜਦੋਂ ਤੋਂ Ayali ਵੱਲੋਂ ਝੁੰਦਾ ਕਮੇਟੀ ਦੀ ਰਿਪੋਰਟ ਦੇ ਮੁੱਦੇ ਤੇ ਸਟੈਂਡ ਲਿਆ ਗਿਆ, ਉਦੋਂ ਤੋਂ ਕਈ ਵਾਰ ਅੰਦਰ ਖਾਤੇ ਜਿਹੜਾ ਸੁਖਬੀਰ ਵੱਲੋਂ ਝਟਕਾ ਲਾਉਣ ਦੀਆਂ Ayali ਨੂੰ ਗੱਲਾਂ ਵੀ ਸਾਹਮਣੇ ਆਈਆਂ ਸੀ, ਭਾਵੇਂ ਉਹ ਛਪਾਰ ਰੈਲੀ ਹੋਵੇ, ਕਿਉਂਕਿ 2 ਸਾਲ ਛਪਾਰ ਰੈਲੀ ਜਦੋਂ ਤੋਂ Ayali ਵੱਖ ਹੋਇਆ, ਉਦੋਂ ਬਾਅਦ ਚ ਦੋ ਵਾਰ ਛਪਾਰ ਮੇਲਾ ਜਿਹੜਾ ਜਿੱਥੇ ਹਰ ਵਾਰ ਸ਼੍ਰੋਮਣੀ Akali Dal ਰੈਲੀ ਕਰਦਾ, ਉਹ ਦਾਖਾ ਹਲਕੇ 'ਚ ਪੈਂਦਾ ਸੀ। ਉਸ ਰੈਲੀ ਨੂੰ ਕਰਵਾਉਣ ਲਈ ਉਸ ਸਮੇਂ ਵੀ ਕਹਿੰਦੇ ਸੁਖਬੀਰ ਵੱਲੋਂ ਇਸ ਹਲਕੇ ਦਾ ਨਵਾਂ ਇੰਚਾਰਜ ਲਾ ਕੇ ਉਹਦੀ ਅਗਵਾਈ 'ਚ ਰੈਲੀ ਕਰਨ ਦੀ ਜਿਹੜੀ ਇੱਕ ਸੁਨੇਹਾ ਆਇਆ ਸੀ, ਪਰ ਉਸ ਸੁਨੇਹੇ ਨੂੰ, ਉਸ ਮੈਸੇਜ ਨੂੰ ਰੋਕ ਕੇ Akali Dal 'ਚ ਆਪਸੀ ਸਹਿਮਤੀ ਬਣਾਉਣ ਜਾਂ ਸੁਖਬੀਰ ਬਾਦਲ ਤੇ Ayali 'ਚ ਆਪਸੀ ਸਹਿਮਤੀ ਬਣਾਉਣ ਲਈ ਜਿਹੜੇ ਵੱਡੇ ਯਤਨ ਆ, ਉਹ ਸ਼੍ਰੋਮਣੀ Akali Dal ਦੇ ਲੁਧਿਆਣਾ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਮੌਜੂਦਾ ਭਾਈ ਗੁਰਚਰਨ ਸਿੰਘ ਗਰੇਵਾਲ, ਜਿਹੜੇ ਕਿ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਵੀ ਪ੍ਰਧਾਨ ਨੇ, ਉਹਦੇ ਨਾਲ ਨਾਲ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਰਹੇ ਨੇ ਔਰ ਸਕੱਤਰ ਵੀ ਰਹੇ ਨੇ, ਉਹ ਪੁਲ ਦਾ ਕੰਮ ਕਰਦੇ ਰਹੇ ਨੇ। ਔਰ ਉਹਨਾਂ ਨੇ ਇਹ ਦੋਵੇਂ ਜਿਹੜੀਆਂ ਕਾਨਫਰੰਸਾਂ Akali Dal ਦੀਆਂ ਇਸ ਕਰਕੇ ਕੈਂਸਲ ਕਰਵਾਈਆਂ ਸੀ ਕਿ Akali Dal ਦਾ ਇਸ ਹਲਕੇ 'ਚ ਜੇ ਵੱਡਾ ਪ੍ਰੋਗਰਾਮ Ayali ਦੀ ਸ਼ਮੂਲੀਅਤ ਤੋਂ ਬਿਨਾਂ ਹੁੰਦਾ ਤਾਂ Ayali ਇੱਕਦਮ ਵੱਖ ਹੋ ਜਾਵੇਗਾ। ਉਹਦੇ ਬਾਵਜੂਦ ਉਸ ਤੋਂ ਬਾਅਦ ਜਦੋਂ ਸੁਖਬੀਰ ਬਾਦਲ amritsar ਜਾਂਦੇ ਨੇ ਔਰ ਮਾਫੀ ਮੰਗਦੇ ਨੇ, ਜਿਹੜਾ ਕਿ ਝੁੰਦਾ ਕਮੇਟੀ ਦੀ ਸੀ ਕਿ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ, ਉਸ ਮੁੱਦੇ ਤੇ ਮੰਗ ਸੀ ਕਿ ਸੁਖਬੀਰ ਬਾਦਲ ਮਾਫੀ ਮੰਗਣ। ਪਹਿਲਾਂ ਉਹ ਭੋਗ ਤੇ ਬਾਦਲ ਸਾਹਿਬ ਦੇ ਮਾਫੀ ਮੰਗਦੇ ਨੇ, ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਦੇ ਨੇ। ਤਾਂ ਜਦੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਦੇ ਨੇ, ਉਸ ਸਮੇਂ ਪਹਿਲੀ ਵਾਰ ਜਿਹੜੇ ਨੇ ਮਨਪ੍ਰੀਤ ਸਿੰਘ Ayali ਉਹਨਾਂ ਨਾਲ ਨਜ਼ਰ ਆਏ ਸੀ ਔਰ ਉਹ ਭਾਵੇਂ ਪਿੱਛੇ ਬੈਕਫੁੱਟ ਤੇ ਰਹੇ ਸੀ। ਤੇ ਉਸ ਤੋਂ ਬਾਅਦ ਜਿੰਨੀਆਂ ਵੀ ਇੱਥੇ ਮੀਟਿੰਗਾਂ ਹੋਈਆਂ ਨੇ ਜਾਂ ਜਿਸ ਤਰ੍ਹਾਂ ਦੀ Akali Dal ਦੀਆਂ ਕੋਈ ਸਰਗਰਮੀ ਹੋਈ ਹੈ, ਤਾਂ ਉਸ 'ਚ ਵੀ Ayali ਨਜ਼ਰ ਆਏ ਨੇ। ਜੇ ਇਸ ਹਲਕੇ ਨਾਲ ਸੰਬੰਧਿਤ ਜਿਹੜੇ ਨੇ ਸਰਕਲ ਪ੍ਰਧਾਨਾਂ ਦਾ ਐਲਾਨ ਹੋਇਆ ਤਾਂ ਉਹ ਵੀ ਉਹਨਾਂ ਦੀ ਰਾਏ ਨਾਲ ਹੋਇਆ ਤੇ ਉਸ ਤੋਂ ਬਾਅਦ ਇਹ ਸੀ ਕਿ ਉਹਨਾਂ 'ਚ ਤਾਲਮੇਲ ਚੱਲ ਰਿਹਾ। ਪਰ ਹੁਣ ਨਵਾਂ ਜੇਕਰ ਉਹਨਾਂ ਨੂੰ ਇਸ ਹਲਕੇ ਤੋਂ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕੋਈ ਉਮੀਦਵਾਰ ਆਉਂਦਾ ਜਾਂ Bains ਆਉਂਦੇ ਨੇ, ਕਿਸ ਤਰ੍ਹਾਂ ਦੀਆਂ ਆਪਸ ਤਣਾਅ ਬਣਦਾ, ਉਹ ਸਮਾਂ ਦੱਸੇਗਾ। ਤੇ ਉਹਦੇ ਨਾਲ ਹੀ ਜੇ ਗੱਲ ਕਰੀਏ ਤਾਂ ਜਿਹੜਾ ਵਿਕਰਮ ਸਿੰਘ majitha ਨੇ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਰਿਸ਼ਤੇਦਾਰ ਨੇ, ਉਹਨਾਂ ਦਾ ਜਿਹੜਾ ਬਿਆਨ ਆਉਣਾ Dhindsa ਪਰਿਵਾਰ ਦੇ ਹੱਕ 'ਚ, ਉਹ 'ਤੇ ਵੀ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਹੋਈਆਂ ਨੇ। ਅੱਜ ਦਾ ਜਿਹੜਾ ਵਿਸ਼ਾ ਉਹ ਅਸੀਂ Akali Dal 'ਤੇ ਹੀ ਗੱਲ ਕਰਾਂਗੇ ਔਰ Akali Dal 'ਚ ਜੋ ਕੁਝ ਚੱਲ ਰਿਹਾ ਉਹ 'ਤੇ ਹੀ ਗੱਲ ਕਰਾਂਗੇ। ਵਿਕਰਮ majitha ਦੇ ਬਿਆਨ ਨੂੰ ਵੱਖ-ਵੱਖ ਪੱਖਾਂ ਤੋਂ ਲਿਆ ਗਿਆ। ਇੱਕ ਤਾਂ ਇਹ ਹੈ ਕਿ ਜਦੋਂ Akali Dal 'ਚ ਕੋਈ ਦਫਾੜਤਾ ਦੀ ਗੱਲ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਪਾੜੇ ਦੀ ਗੱਲ ਆਉਂਦੀ ਹੈ, ਤਾਂ ਉਸ ਨੂੰ ਸਮੇਟਣ ਲਈ ਜਾਂ ਜੇ ਵਿਰੋਧੀ, ਸੁਖਬੀਰ ਵਿਰੋਧੀ ਕੋਈ ਲੌਬੀ ਖੜ੍ਹੀ ਹੁੰਦੀ ਹੈ, ਤਾਂ ਉਸ ਨੂੰ ਪਰਿਵਾਰ ਦੇ ਮੈਂਬਰ ਹੀ ਪਾਸੇ ਹੋ ਕੇ ਆਪਣੇ ਨਾਲ ਜੋੜ ਲੈਣ ਜਾਂ ਉਹਨਾਂ ਦੇ ਗਿਲੇ ਸ਼ਿਕਵੇ ਨੇ, ਉਹਨਾਂ ਦੇ ਹੱਕ 'ਚ ਕੋਈ ਬਿਆਨ ਦੇ ਕੇ ਉਹਨਾਂ ਨੂੰ ਠੰਡਾ ਕੀਤਾ ਜਾ ਸਕਦਾ ਹੋਵੇ, ਤਾਂ ਇਸੇ ਨਜ਼ਰੀਏ ਨਾਲ ਜਿਹੜਾ ਮਜੀਠੀਏ ਦਾ ਬਿਆਨ ਵੀ ਲਿਆ ਗਿਆ। ਕਈ ਥਾਵਾਂ 'ਤੇ ਇਹ ਚਰਚਾ ਹੋਈ ਹੈ ਕਿ ਇਹ ਇੱਕ ਕੜੀ ਦਾ, ਜਿਹੜੀ ਰਣਨੀਤੀ ਦੀ ਕੜੀ ਹੈ Akali Dal ਦੀ, ਉਹਦਾ ਹੀ ਇੱਕ ਹਿੱਸਾ ਹੈ majitha ਵੱਲੋਂ, ਕਿਉਂਕਿ ਬਹੁਤ ਜ਼ਿਆਦਾ ਇਸ ਮੁੱਦੇ 'ਤੇ ਚਰਚਾ ਹੋ ਰਹੀ ਹੈ। ਇਸ ਨੂੰ ਠੰਡਾ ਕਰਨ ਲਈ ਜਾਂ ਇਸ Dhindsa ਪਰਿਵਾਰ ਨੂੰ ਹਮਦਰਦੀ ਦਿਖਾਉਣ ਲਈ ਜਿਹੜੀ ਹੈ, ਪਹਿਲਾਂ ਭਾਵੇਂ ਕਿ ਸੁਖਬੀਰ ਬਾਦਲ ਵੀ ਉਹਨਾਂ ਕੋਲ ਗਏ ਨੇ, ਉਹਨਾਂ ਤੋਂ ਬਾਅਦ majitha ਬੋਲਿਆ, ਤਾਂ ਇਹ ਵੀ ਲਿਆ ਜਾ ਰਿਹਾ ਕਿ ਇਹ ਇੱਕ ਰਣਨੀਤੀ ਦਾ ਹਿੱਸਾ ਹੀ ਹੈ ਬਿਆਨ। ਤੇ ਦੂਸਰੇ ਪਾਸੇ ਇਹ ਵੀ ਚਰਚਾਵਾਂ ਚੱਲ ਰਹੀਆਂ ਕਿ majitha ਤੇ ਜਿਹੜਾ ਸੁਖਬੀਰ ਬਾਦਲ 'ਚ ਕਾਫੀ ਸਮੇਂ ਤੋਂ ਆਪਸੀ ਜਿਹੜੀ ਹੈ ਦੂਰੀਆਂ ਵੀ ਅੰਦਰ ਖਾਤੇ ਚੱਲ ਰਹੀਆਂ ਨੇ। ਇਹ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਪਿਛਲੇ ਕਾਫੀ ਸਮੇਂ ਤੋਂ ਇਹ ਚੱਲਦਾ ਰਿਹਾ। ਔਰ majitha ਜਿਹੜੇ ਕਿ ਮਾਲਵੇ 'ਚ ਉਹਨਾਂ ਦੀ ਪਕੜ ਹੈ, ਉਹਨਾਂ ਦਾ ਵੱਡਾ ਇੱਥੇ ਵੀ ਆਧਾਰ ਹੈ, ਤੇ ਇਹ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਕਿ ਦੂਰੀਆਂ ਨੇ। ਜੇਕਰ ਦੇਖਿਆ ਜਾਵੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਜਾਂ ਬੀਬੀ ਸੁਰਿੰਦਰ ਕੌਰ ਬਾਦਲ ਦੇ ਸਮੇਂ ਇਸ ਪਰਿਵਾਰ ਦੀਆਂ ਜਿਹੜੀਆਂ ਆਪਸੀ ਉਸ ਸਮੇਂ ਵੀ ਦੂਰੀਆਂ ਰਹੀਆਂ ਨੇ, ਜਾਂ ਅੰਦਰ ਖਾਤੇ ਮਨਪ੍ਰੀਤ ਸਿੰਘ ਬਾਦਲ ਜਿਹੜੇ ਕਿ ਉਹ ਹਾਸ਼ੀਏ 'ਤੇ ਗਏ ਨੇ ਜਾਂ ਪਾਸੇ ਗਏ ਨੇ, Akali Dal ਨੂੰ ਛੱਡ ਕੇ ਉਹ ਹੋਰ ਪਾਰਟੀਆਂ 'ਚ ਗਏ ਨੇ, ਉਹਨਾਂ ਨੇ ਵੱਖਰੀ ਪਾਰਟੀ ਬਣਾਈ ਹੈ ਪੰਜਾਬ ਪੀਪਲਜ਼ ਪਾਰਟੀ, ਤਾਂ ਉਹਦੇ ਪਿੱਛੇ ਵੀ ਇਹੀ ਕਾਰਨ ਸੀ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਵੀ ਜਿਹੜਾ ਪਾਸੇ ਧੱਕਣ 'ਚ ਇਸ ਪਰਿਵਾਰ ਦਾ ਅੰਦਰਲਾ ਜਿਹੜਾ ਕਾਟੋ ਕਲੇਸ਼ ਉਹੀ ਕਾਰਨ ਸੀ। ਤੇ ਉਹਦੇ ਨਾਲ ਹੀ ਜੇ ਗੱਲ ਕਰੀਏ ਤਾਂ Dhindsa, ਜਿਹੜਾ ਕਿ Dhindsa ਪਰਿਵਾਰ ਦੀ ਅੱਜ ਮੀਟਿੰਗ ਹੋਈ ਹੈ Akali Dal ਨਾਲ ਸੰਬੰਧਿਤ ਹੀ, ਉਹ ਵੀ ਇੱਕ ਵੱਡਾ ਮੁੱਦਾ। ਅੱਜ Dhindsa, ਸਰਦਾਰ ਸੁਖਦੇਵ ਸਿੰਘ Dhindsa ਨੇ ਉਸ ਮੀਟਿੰਗ ਤੋਂ ਬਾਅਦ ਪੂਰੇ ਪੰਜਾਬ ਤੋਂ ਹੀ, ਇਕੱਲੇ ਸੰਗਰੂਰ ਹਲਕੇ ਤੋਂ ਨਹੀਂ, ਪੂਰੇ ਪੰਜਾਬ ਤੋਂ ਹੀ ਅੱਜ ਜਿਹੜੇ Akali Dal ਦੀ ਲੀਡਰਸ਼ਿਪ ਹੈ, ਜਿਨ੍ਹਾਂ 'ਚ ਭਾਵੇਂ ਉਹ Dhindsa ਪਰਿਵਾਰ ਨਾਲ ਸੰਬੰਧਿਤ ਹੈ, ਉਹਨਾਂ ਦੇ ਧੜੇ ਨਾਲ ਸੰਬੰਧਿਤ ਹੈ, ਉਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਅਕਾਲੀ ਜਿਨ੍ਹਾਂ ਦੇ ਮਨ 'ਚ ਇਹ ਹਮਦਰਦੀ ਉੱਠੀ ਕਿ Dhindsa ਪਰਿਵਾਰ ਦੀ ਟਿਕਟ ਕੱਟੀ ਜਾਣਾ, ਇੱਕ ਟਕਸਾਲੀ ਪਰਿਵਾਰ ਨੂੰ ਝਟਕਾ ਦੇਣਾ, ਉਹ ਲੋਕ ਵੀ ਅੱਜ ਦੀ ਮੀਟਿੰਗ 'ਚ ਪਹੁੰਚੇ ਸੀ। ਪਰ Dhindsa ਵੱਲੋਂ ਜਿਸ ਤਰ੍ਹਾਂ ਅਸੀਂ ਕੱਲ੍ਹ ਕਿਹਾ ਸੀ ਕਿ ਜਿੱਥੇ ਉਹਨਾਂ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਕਿ ਉਹ ਟਿਕਟ ਜਾਂ ਸੀਟ ਨਹੀਂ ਲੈਣਗੇ, ਨਹੀਂ election ਲੜਨਗੇ, ਅੱਜ ਵੀ ਉਹਨਾਂ ਵੱਲੋਂ ਇਹੀ ਸਪਸ਼ਟ ਕੀਤਾ ਗਿਆ ਕਿ ਉਹ Akali Dal 'ਚ ਰਹਿ ਕੇ ਹੀ ਜਿਹੜਾ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਗੇ ਤੇ ਕਿਸੇ ਵੀ ਹਲਕੇ ਤੋਂ ਚੋਣ ਨਹੀਂ ਲੜਨਗੇ। ਇਹ ਜਿਹੜੀ ਹੈ Dhindsa ਵੱਲੋਂ, ਵੱਡੇ ਸੁਖਦੇਵ ਸਿੰਘ Dhindsa ਉਹਨਾਂ ਵੱਲੋਂ ਅੱਜ ਮੀਟਿੰਗ ਤੋਂ ਬਾਅਦ ਜਿੱਥੇ ਵਰਕਰਾਂ ਨੂੰ ਸ਼ਾਂਤ ਰਹਿਣ ਦਾ, ਪਾਰਟੀ 'ਚ ਰਹਿ ਕੇ ਹੀ ਜਿਹੜਾ ਹੈਗਾ Akali Dal ਨੂੰ ਮਜ਼ਬੂਤ ਕਰਨ ਲਈ ਕੰਮ ਕਰਨ ਦਾ ਜ਼ਿਕਰ ਕੀਤਾ ਗਿਆ, ਉੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵੀ ਇਹੀ ਕਿਹਾ ਕਿ ਉਹ ਪਾਰਟੀ 'ਚ ਰਹਿ ਕੇ ਹੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਗੇ ਤੇ ਕਿਸੇ ਵੀ ਟਿਕਟ ਦੀ ਉਹ ਆਸ ਨਹੀਂ ਰੱਖਣਗੇ। ਤੇ ਉਹਦੇ ਨਾਲ ਹੀ ਇਹ ਵੀ ਪਤਾ ਲੱਗਿਆ ਕਿ ਜਿਹੜੀ ਅੱਜ ਦੀ ਮੀਟਿੰਗ ਹੈ ਉਹ 'ਚ ਵੀ ਬਹੁਤ ਸਾਰੇ ਜਿਹੜੇ Dhindsa ਧੜੇ ਨਾਲ ਸੰਬੰਧਿਤ ਅਕਾਲੀ ਆਗੂ ਨੇ ਜਾਂ ਅਕਾਲੀ ਵਰਕਰ ਨੇ, ਉਹਨਾਂ ਨੇ ਇਸ ਮੁੱਦੇ ਤੇ ਜਿਹੜਾ Dhindsa ਪਰਿਵਾਰ ਨੂੰ ਇਹੀ ਕਿਹਾ ਕਿ Akali Dal 'ਚ ਉਹਨਾਂ ਦੀ ਪੁੱਛਗਿੱਛ ਨਹੀਂ ਹੈ ਜਾਂ ਉਹਨਾਂ ਦਾ Dhindsa ਸਾਹਿਬ ਦਾ ਫੈਸਲੇ ਤੇ ਵੀ ਕਈ ਟਿੱਪਣੀਆਂ ਕੀਤੀਆਂ ਨੇ ਉਹਨਾਂ ਨੇ। ਤੇ ਪਰ ਸਾਰਾ ਜਿਹੜਾ ਇਹਦਾ ਨਿਚੋੜ ਆ ਇਹੀ ਆਇਆ ਕਿ Dhindsa ਪਰਿਵਾਰ ਪਾਰਟੀ 'ਚ ਰਹਿ ਕੇ ਹੀ ਕੰਮ ਕਰੇਗਾ। ਤੇ ਉਹਦੇ ਨਾਲ ਹੀ ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਨੂੰ ਅੱਜ ਫੇਰ Jalandhar ਝਟਕਾ ਲੱਗਿਆ, ਜਿੱਥੇ ਅੱਜ ਕੱਲ੍ਹ ਚੋਣਾਂ ਸਰਗਰਮੀਆਂ 'ਚ ਸਭ ਤੋਂ ਵੱਧ ਜਿਹੜਾ ਧਿਆਨ ਕੇਂਦਰਿਤ ਹੋਇਆ, ਲੋਕਾਂ ਦਾ ਧਿਆਨ ਕਹਿ ਲਈਏ, ਉਹ ludhiana, Bathinda ਤੋਂ ਬਾਅਦ ludhiana, Sangrur ਜਾਂ ਕਹਿ ਲਈਏ ਕਿ Jalandhar, ਇਹਨਾਂ ਥਾਵਾਂ ਤੇ ਜਿਹੜਾ ਧਿਆਨ ਵੋਟਰਾਂ ਦਾ ਕੇਂਦਰਿਤ ਹੋਇਆ ਹੋਇਆ, ਲੋਕਾਂ ਦਾ ਧਿਆਨ ਕੇਂਦਰਿਤ ਹੋਇਆ ਹੋਇਆ। ਅੱਜ ਕਾਂਗਰਸ ਨੂੰ ਇੱਕ ਵੱਡਾ ਝਟਕਾ ਲਗਾਇਆ ਭਾਜਪਾ ਨੇ। ਜੇ ਦੇਖਿਆ ਜਾਵੇ ਤਾਂ ਭਾਜਪਾ ਪੰਜਾਬ ਦੇ ਵੱਖ-ਵੱਖ ਪਾਰਟੀਆਂ 'ਚੋਂ ਲੀਡਰਾਂ ਨੂੰ ਲਿਆ ਕੇ ਜਾਂ ਪਾਰਟੀਆਂ 'ਚ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਪਾਰਟੀ ਬਦਲਾਉਣ ਲਈ, ਦਲ ਬਦਲਾਉਣ ਲਈ ਜਿਹੜੇ ਬਹੁਤ ਯਤਨ ਕਰ ਰਹੀ ਹੈ ਔਰ ਯਤਨਾਂ 'ਚੋਂ ਸਫਲ ਵੀ ਹੁੰਦੀ ਨਜ਼ਰ ਆ ਰਹੀ ਹੈ। ਔਰ ਅੱਜ Jalandhar 'ਚ ਉਹਨਾਂ ਨੇ ਬੀਬੀ ਕਰਮਜੀਤ ਕੌਰ, ਜਿਹੜੇ ਕਿ ਉਹ ਚੋਣ ਲੜੇ ਸੀ, ਜਿਮਨੀ ਚੋਣ ਲੜੇ ਸੀ, ਪਰ ਉੱਥੋਂ ਆਪ ਜਿਹੜੀ ਆ ਬਾਜੀ ਮਾਰ ਗਏ ਸੀ, ਉਹ ਪਛੜ ਗਏ ਸੀ। ਤੇ ਹੁਣ ਵੀ ਉਹ ਮੰਗ ਕਰ ਰਿਹਾ ਸੀ ਉਹ ਪਰਿਵਾਰ ਕਿ ਉਹਨਾਂ ਨੂੰ ਇਸ ਹਲਕੇ ਤੋਂ ਟਿਕਟ ਦਿੱਤੀ ਜਾਵੇ, ਪਰ ਉਸ ਹਲਕੇ ਤੋਂ ਜਿਹੜਾ ਚਰਨਜੀਤ ਸਿੰਘ ਚੰਨੀ ਨੂੰ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰ ਦੇਣ ਤੋਂ ਬਾਅਦ ਜਿਹੜੀ ਹੈ ਇਸ ਪਰਿਵਾਰ ਨੇ ਕਈ ਤਰ੍ਹਾਂ ਦੀਆਂ ਪਿਛਲੇ ਕਈ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਜਾ ਸਕਦੀ ਹੈ, ਉਹਨਾਂ ਨੂੰ ਹੁਸ਼ਿਆਰਪੁਰ ਤੋਂ ਚੋਣ ਲੜਾਇਆ ਜਾ ਸਕਦਾ, ਪਰ ਉਹਨਾਂ ਨੂੰ ਪਾਰਟੀ ਵੱਲੋਂ ਹੁਸ਼ਿਆਰਪੁਰ ਤੋਂ ਵੀ ਹਾਂ ਹੁੰਦੀ ਨਾ ਦੇਖ ਕੇ ਉਹ ਜਿਹੜੇ ਨੇ ਪਾਰਟੀ ਛੱਡ ਗਏ ਨੇ ਔਰ ਅੱਜ ਉਹ ਭਾਜਪਾ ਸ਼ਾਮਲ ਹੋ ਗਏ ਨੇ। ਭਾਵੇਂ ਕਿ ਇਸ ਮੁੱਦੇ ਤੇ ਜਿਹੜੇ ਕਿ ਬਿਕਰਮਜੀਤ ਸਿੰਘ ਉਹਨਾਂ ਦੇ ਬੇਟੇ ਨੇ, ਉਹ ਫਿਲੌਰ ਤੋਂ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਦੀ ਅਜੇ ਚੁੱਪੀ ਹੈ। ਔਰ ਜਿਹੜੇ ਉਹਦੇ ਨਾਲ ਹੀ ਬੀਬੀ ਕਰਮਜੀਤ ਕੌਰ ਦੇ ਨਾਲ ਹੀ ਉੱਥੋਂ ਦੇ ਵੱਡੇ ਜਿਹੜੇ ਕਾਂਗਰਸੀ ਆਗੂ ਜਿਨ੍ਹਾਂ ਦਾ ਤੇਜਿੰਦਰ ਸਿੰਘ ਬਿੱਟੂ, ਉਹਨਾਂ ਨੇ ਵੀ ਅੱਜ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਔਰ ਬਿੱਟੂ ਦੀ ਜੇ ਗੱਲ ਕਰੀਏ ਤਾਂ ਉਹ ਕਾਂਗਰਸ ਪਾਰਟੀ ਦੇ ਜਿਹੜੇ ਹੈਗੇ ਨੇ ਸੀਨੀਅਰ ਨੇਤਾ ਨੇ ਔਰ ਕੌਮੀ ਕਾਂਗਰਸ 'ਚ ਉਹ ਸਕੱਤਰ ਦੇ ਅਹੁਦੇ ਤੱਕ ਰਹਿ ਚੁੱਕੇ ਨੇ ਤੇ ਉਹਦੇ ਨਾਲ ਹੀ ਉਹ ਹਿਮਾਚਲ ਪ੍ਰਦੇਸ਼ 'ਚ ਜਿਹੜੇ ਨੇ ਉਹ ਉੱਥੋਂ ਦੀ ਜਿਹੜੀ ਕਾਂਗਰਸ ਪਾਰਟੀ ਦੇ ਜਿਹੜੇ ਸਹਿ ਇੰਚਾਰਜ ਸੀਗੇ ਮੌਜੂਦਾ ਸਮੇਂ, ਔਰ ਲੁਧਿਆਣਾ ਦੇ ਉਹ ਜਿਹੜੇ ਨੇ, ਸੌਰੀ, Jalandhar ਦੇ ਉਹ ਸੀਨੀਅਰ ਕਾਂਗਰਸੀ ਆਗੂ ਨੇ ਔਰ ਉੱਥੇ ਉਹ ਚੇਅਰਮੈਨ ਵੀ ਰਹਿ ਚੁੱਕੇ ਨੇ। ਅੱਜ ਉਹਨਾਂ ਵੱਲੋਂ ਵੀ ਜਿਹੜਾ ਕਾਂਗਰਸ ਨੂੰ ਅਲਵਿਦਾ ਕਹਿ ਕੇ ਭਾਜਪਾ ਦਾ ਪੱਲਾ ਫੜ ਲਿਆ ਗਿਆ, ਫੁੱਲ ਪੰਜੇ ਨੂੰ ਅਲਵਿਦਾ ਕਹਿ ਕੇ ਹੱਥ 'ਚ ਫੁੱਲ ਫੜ ਲਿਆ ਗਿਆ। ਤੇ ਉਹਦੇ ਨਾਲ ਹੀ ਜੇਕਰ ਜ਼ਿਕਰ ਕਰੀਏ ਉਹਨਾਂ ਦੀ ਬਿੱਟੂ ਦੀ ਜੀਵਨੀ ਤੇ, ਤਾਂ ਉਹ ਜਿਹੜੇ ਨੇ ਸਟੂਡੈਂਟ ਲਾਈਫ ਤੋਂ ਲੈ ਕੇ ਜਿਹੜੇ ਨੇ ਪੋਲੀਟੀਕਲ ਸਰਗਰਮੀਆਂ 'ਚ ਸਰਗਰਮ ਨੇ ਔਰ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਨੇ। ਔਰ Jalandhar 'ਚ ਜਿਸ ਤਰ੍ਹਾਂ ਦੇ ਅੱਜ ਜਿਹੜਾ ਇਸ ਪਰਿਵਾਰ ਦਾ ਪਾਸੇ ਜਾਣਾ, ਉਹਦੇ ਨਾਲ ਹੀ ਬਿੱਟੂ ਦਾ ਜਿਹੜਾ ਪਾਸੇ ਜਾਣਾ, ਇਹ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਹੈ, ਵੱਡੀ ਜਿਹੜੇ ਨੇ ਝਟਕੇ ਨੇ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਸਰਗਰਮੀਆਂ ਨੇ। ਜੇਕਰ ਜ਼ਿਕਰ ਕਰੀਏ ਤਾਂ ਲੁਧਿਆਣੇ 'ਚ ਹੀ ਆਪਾਂ ਆ ਜਾਈਏ ਦੁਬਾਰਾ, ਤਾਂ ਲੁਧਿਆਣੇ 'ਚ ਜਿਹੜੇ ਨੇ ਅੱਜ ਆਪਣੇ aam aadmi party ਦੇ ਜਿਹੜੇ ਉਮੀਦਵਾਰ ਨੇ ਪੱਪੀ ਪ੍ਰਾਸ਼ਰ, ਉਹ ਅੱਜ ਜਗਰਾਉਂ 'ਚ ਗਏ ਨੇ ਔਰ ਜਗਰਾਉਂ 'ਚ ਉਹਨਾਂ ਨੇ ਉੱਥੋਂ ਦੀ ਜਿਹੜੀ aam aadmi party ਦੀ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਨਾਲ ਮਿਲ ਕੇ ਉੱਥੇ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਉਹਦੇ ਨਾਲ ਹੀ ਜੇਕਰ ਆਪਣੇ ਸੰਗਰੂਰ ਹਲਕੇ ਦੀ ਗੱਲ ਕਰੀਏ ਤਾਂ ਉੱਥੇ ਸਭ ਤੋਂ ਜਿਹੜਾ ਵੱਧ ਜਿਹੜਾ ਮੈਦਾਨ ਭਖ ਗਿਆ ਹੈ, ਕਿਉਂਕਿ ਉੱਥੇ ਜਿੱਥੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉੱਥੇ ਸ਼੍ਰੋਮਣੀ Akali Dal amritsar ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਵੀ ਉੱਥੇ ਸਰਗਰਮੀਆਂ ਆਪਣੀਆਂ ਸ਼ੁਰੂ ਕਰ ਚੁੱਕੇ ਨੇ। ਤੇ ਸੁਖਪਾਲ ਖਹਿਰਾ ਵੱਲੋਂ ਜਿਹੜਾ ਉੱਥੇ ਗੋਲਡੀ ਨਾਲ ਤਾਲਮੇਲ ਤੋਂ ਬਾਅਦ, ਕਿਉਂਕਿ ਗੋਲਡੀ ਪਹਿਲਾਂ ਉੱਥੋਂ ਚੋਣਾਂ ਲੜ ਚੁੱਕੇ ਨੇ, ਮੁੱਖ ਮੰਤਰੀ bhagwant mann ਨੂੰ ਆਹਮੋ ਸਾਹਮਣੇ ਹੋ ਕੇ ਟੱਕਰ ਦੇ ਚੁੱਕੇ ਨੇ, ਔਰ ਗੋਲਡੀ ਦੇ ਸੁਖਪਾਲ ਖਹਿਰਾ ਦੇ ਨਾਲ ਤੁਰਨ ਨਾਲ ਜਿਹੜੀ ਹੈ ਉੱਥੇ ਚੋਣ ਮੁਹਿੰਮ ਜਿਹੜੀ ਹੈ ਕਾਂਗਰਸ ਦੀ ਵੀ ਭਖ ਗਈ ਹੈ। ਤੇ ਉਹਦੇ ਨਾਲ ਵੀ ਜਿਹੜੀਆਂ ludhiana ਹਲਕੇ 'ਚ ਬਿੱਟੂ ਦੀ ਗੱਲ ਕਰ ਲਈਏ ਤਾਂ ਉਹ ਵੀ ਜਿਹੜਾ ਦਿਹਾਤੀ ਹਲਕਿਆਂ 'ਚ ਵੀ, ਸ਼ਹਿਰੀ ਸਰਗਰਮੀਆਂ ਦੇ ਨਾਲ ਨਾਲ ਦਿਹਾਤੀ ਹਲਕਿਆਂ 'ਚ ਵੀ ਉਹ ਜਿਹੜਾ ਤਾਲਮੇਲ ਕਰ ਰਹੇ ਨੇ, ਖਾਸ ਕਰ ਦਲਿਤ ਵੋਟ ਤੇ ਉਹ ਆਪਣਾ ਫੋਕਸ ਕਰ ਰਹੇ ਨੇ। ਔਰ ਆਉਣ ਵਾਲੇ ਦਿਨਾਂ 'ਚ ਇੱਕ ਅੰਦਰ ਖਾਤੇ ਉਹਨਾਂ ਵੱਲੋਂ ਇੱਕ ਨਵੀਂ ਰਣਨੀਤੀ ਅਪਣਾਈ ਜਾ ਰਹੀ ਆ, ਉਹਦਾ ਵੀ ਖੁਲਾਸਾ ਕਰਾਂਗੇ। ਤੁਸੀਂ ਜੁੜਦੇ ਰਹੋ ਸਾਡੇ ਇਸ ਚੈਨਲ ਨਾਲ। ਔਰ ਜੇਕਰ ਤੁਹਾਨੂੰ ਇਹ ਚਰਚਾ ਜਿਹੜੀ ਅਸੀਂ ਰੋਜ਼ਾਨਾ ਚਰਚਾ ਕਰਦੇ ਹਾਂ, ਜੇਕਰ ਚੰਗੀ ਲੱਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣੇ ਕਮੈਂਟ ਵੀ ਦੇਣਾ, ਸੁਝਾਅ ਵੀ ਜ਼ਰੂਰ ਦੇਣਾ, ਤਾਂ ਕਿ ਅਸੀਂ ਤੁਹਾਡੇ ਸੁਝਾਅ ਲੈ ਕੇ ਜਿਹੜੀ ਭਵਿੱਖ 'ਚ ਆਉਣ ਵਾਲੇ ਦਿਨਾਂ 'ਚ ਚਰਚਾ ਕਰੀਏ ਜਾਂ ਕਿਸ ਮੁੱਦੇ ਤੇ ਚਰਚਾ ਕਰਨੀ ਚਾਹੀਦੀ ਆ, ਉਹ ਸਾਨੂੰ ਸੁਝਾਅ ਦਿੰਦੇ ਰਹਿਣਾ। ਧੰਨਵਾਦ। ਮੈਂ ਜੋਗਿੰਦਰ ਸਿੰਘ, vasda punjab ਤੋਂ।